ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਪਿੰਡ ਜੱਜੇ ਮਰਲਾ ਕੀੜੀ ਚੁਗਾਵਾ ਅਜਨਾਲਾ ਰੋਡ ਤੇ ਪਾਈ ਜੈਤਾ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਗੁਰਮਤ ਸਮਾਗਮ ਕਰਵਾਇਆ ਗਿਆ ਜਿਸ ਵਿੱਚ ਪੰਥ ਦੇ ਮਹਾਨ ਰਾਗੀ ਢਾਡੀ ਅਤੇ ਕਵਿਸ਼ਰੀ ਜਥਿਆਂ ਨੇ ਸੰਗਤਾਂ ਨੂੰ ਗੁਰਬਾਣੀ ਦਾ ਰਸਪੀਣਾ ਕੀਰਤਨ ਸੁਣਾ ਕੇ ਨਿਹਾਲ ਕੀਤਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗਰੀ ਪਰਿਵਾਰ ਦੀਆਂ 4 ਲੜਕੀਆਂ ਦੇ ਅਨੰਦ ਕਾਰਜ ਕਰਵਾਏ ਗਏ ਅਤੇ ਉਹਨਾਂ ਨੂੰ ਸ੍ਰੀ ਕੇਸਗਰ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਅਤੇ ਪੰਥ ਅਕਾਲੀ ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਮੌਜੂਦਾ ਮੁਖੀ ਮਹਾਪੁਰਖ ਬਾਬਾ ਦਲਵੀਰ ਸਿੰਘ ਆਨੰਦਪੁਰ ਸਾਹਿਬ ਵਾਲਿਆਂ ਤੇ ਜਥੇਦਾਰ ਲਵਪ੍ਰੀਤ ਸਿੰਘ ਆਨੰਦਪੁਰ ਸਾਹਿਬ ਵਾਲਿਆਂ ਵੈਦ ਬਾਬਾ ਤਿਆਗੀ ਮੱਤੇ ਨੰਗਲ ਵਾਲਿਆਂ ਸਮਾਗਮ ਵਿੱਚ ਉੱਚੇ-ਉੱਚੇ ਤੌਰ ਤੇ ਪੁੱਜੇ ਅਤੇ ਗਰੀਬ ਲੜਕੀਆਂ ਦੇ ਜਿਹੜੇ ਵਿਆਹ ਕੀਤੇ ਗਏ ਸੀ ਉਹਨਾਂ ਨੂੰ ਅਸ਼ੀਰਵਾਦ ਵੀ ਦਿੱਤਾ ਗੁਰਦੁਆਰਾ ਸਾਹਿਬ ਦੇ ਮੁਖ ਸੇਵਾਦਾਰ ਬਾਬਾ ਗੁਰਦੇਵ ਸਿੰਘ ਵੱਲੋਂ ਆਏ ਹੋਏ ਜਥਿਆਂ ਅਤੇ ਸਿੰਘ ਸਹਿਬਾਨਾਂ ਨੂੰ ਸਰਪਾਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਸੰਗਤਾਂ ਲਈ ਤਤ ਟੁੱਟ ਲੰਗਰ ਵੀ ਲਗਾਏ ਗਏ ਸਨ ਇਸ ਮੌਕੇ ਮੇਜਰ ਸਿੰਘ ਜੱਜੇਤ ਤਰਸੀਮ ਸਿੰਘ ਧਰਮਕੋਟ ਬਲਜਿੰਦਰ ਸਿੰਘ ਗਗਨਦੀਪ ਸਿੰਘ ਤਸੇਲ ਸੁਖਵੰਤ ਸਿੰਘ ਅਤੇ ਇਲਾਕੇ ਦੀਆਂ ਸੰਗਤਾਂ ਭਾਈ ਗਿਣਤੀ ਵਿੱਚ ਹਾਜ਼ਰ ਸਨ ਕੀ ਫਤਿਹ ਸਤਕਾਰ ਜੋ ਗੁਰੂ ਪੰਥ ਖਾਲਸਾ ਜੀਓ ਅੱਜ ਦਾ ਜੋ ਮਹਾਨ ਗੁਮਤ ਸਮਾਗਮ ਹੈ ਖਾਲਸਾ ਸਾਜਨਾ ਦਿਵਸ ਔਰ ਸਮਰੂ ਰੰਗਰੇਟੇ ਸਿੱਖਾਂ ਦੀ ਯਾਦ ਵਿੱਚ ਇਹ ਮਹਾਨ ਗੁਰਮਤ ਸਮਾਗਮ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਤਨਵਾਲਾ ਸ੍ਰੀ ਅਨੰਦਪੁਰ ਸਾਹਿਬ ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਚੱਲਦਾ ਵਿਹਰ ਚੱਕਰਵਤੀ ਨਿਹੰਗ ਸਿੰਘਾ ਪੰਜਾਬ ਭਾਰਤ ਵਿਸ਼ਵ ਮਜੂਦਾ ਮੁਖੀ ਸਿੰਘ ਸਾਹਿਬ ਜਸਤਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ ਔਰ ਉਹਨਾਂ ਦੀ ਰਹਿਨਮਾਈ ਹੇਠ ਅਤੇ ਇਸ ਦੀ ਗਵਾਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਆਪ ਕਰ ਰਿਹਾ ਹੈ ਇਹ ਅੱਜ ਦਾ ਜਿਹੜਾ ਮਹਾਨ ਗੁਰੂਤ ਸਮਾਗਮ ਹੈ ਅੱਜ ਖਾਲਸਾ ਸਾਜਨਾ ਦਿਵਸ ਦੇ ਸਬੰਧ ਵਿੱਚ ਕਰਵਾਇਆ ਜਾ ਰਿਹਾ ਹੈ ਔਰ ਜਿੱਥੇ ਇੱਥੇ ਮਹਾਨ ਵਿਦਵਾਨ ਗਿਆਨੀ ਜਾਨ ਗੁਰੂ ਕੀ ਸੰਗਤਾਂ ਨੂੰ ਦਰਸ਼ਨਦਾਰ ਦੇ ਕੇ ਨਿਹਾਲ ਕਰਨਗੇ ਉੱਥੇ ਇਸ ਮਹਾਨ ਗੁਰ ਸਮਾਗਮ ਵਿੱਚ ਸਮੂਹ ਅਨੰਦ ਕਾਰ ਜਿਹੜੇ ਚਾਰ ਜੋੜੀਆਂ ਦੇ ਜਿਹੜੇ ਆ ਅਨੰਦ ਕਾਰਜ ਵੀ ਹੋਣਗੇ ਔਰ ਜਿੱਥੇ ਮਹਾਂਪੁਰਖ ਸਿੰਘ ਸਾਹਿਬ ਜਦਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ ਉਚੇਚੇ ਤੌਰ ਤੇ ਗੁਰੂ ਕੀ ਸੰਗਤਾਂ ਦੇ ਦਰਸ਼ਨਦਾਰੇ ਕਰਨ ਬਾਅਦ ਆਏ ਉੱਥੇ ਸਤਿਕਾਰਯੋਗ ਬਾਬਾ ਜੀ ਬਾਬਾ ਭਗਵਾਨ ਸਿੰਘ ਸਾਹਿਬ ਹਾਰਨਗਰ ਵਾਲੇ ਬਾਬਾ ਵੀਰ ਸਿੰਘ ਜਿੰਮੀਆਪੁਰ ਵਾਲੇ ਔਰ ਇੱਥੇ ਹੋਰ ਵੀ ਵਿਦਵਾਨ ਜਾਣ ਸੰਤਮਹਾਂਪੁਰਖ ਸਮਾਗਮਾਂ ਵਿੱਚ ਹਾਜ਼ਰੀ ਭਰ ਰਹੇ ਆ ਔਰ ਉੱਥੇ ਸ਼੍ਰੀ ਕਾਲਤਾਕ ਸਾਹਿਬ ਦੇ ਜਹੇਦਾਰ ਸਿੰਘ ਸਾਹਿਬ ਗਿਆਨੀ ਗੜਗੱਜ ਸਿੰਘ ਜੀ ਕੁਲਦੀਪ ਸਿੰਘ ਜੀ ਗੜਗੱਜ ਉਹ ਵੀ ਹਾਜ਼ਮੀਆਂ ਭਰਨ ਵਾਸਤੇ ਆ ਰਹੇ ਆ। ਸਮਾਗਮ ਜੀ ਇਹ ਅੱਜ ਦਾ ਜੋ ਮਹਾਨ ਸਮਾਗਮ ਇਹ ਲਗਾਤਾਰ ਚੌਥਾ ਸਾਲ ਜਿਹੜਾ ਹੋ ਰਿਹਾ ਅੱਜ ਦਾ ਜਿਹੜਾ ਸਾਲਾਨਾ ਗੁਰਮਤ ਸਮਾਗਮ ਚੌਥੇ ਸਾਲ ਦਾ ਹੈ। ਕਿੰਨੀਆਂ ਬੱਚੀਆਂ ਦੇ ਵਿਆਹ ਕਰ ਰਹੇ? ਇਹ ਚਾਰ ਬੱਚੀਆਂ ਦੇ ਜਿਹੜੇ ਆਨੰਦ ਕਾਰਜ ਹੋ ਰਿਹਾ ਜੀ। ਔਰ ਇੱਥੇ ਹਰ ਸਾਲ ਜਿਹੜੇ ਆਨੰਦ ਕਾਰਜ ਜਿਹੜੇ ਗਰੀਬ ਬੱਚਿਆਂ ਦੇ ਹੁੰਦੇ ਆ ਉਹ ਮਾਪ ਪੁਰਖਾਂ ਦੀ ਗਵਾਹੀ ਹੇਠ ਹੁੰਦੇ ਆ ਜੀ। ਹਾਂਜੀ ਹਾਂਜੀ ਜੋ ਲੋਕ ਘਰ ਦਾ ਲੋੜਿੰਦਾ ਸਮਾਨ ਹੈ ਉਹ ਜਿਹੜਾ ਇਸ ਗੁਰੂ ਘਰ ਵੱਲੋਂ ਦੇ ਕੇ ਉਹ ਜੋੜਿਆ ਨੂੰ ਸਨਮਾਨਤ ਕੀਤਾ ਜਾਂਦਾ ਜੀ ਜਿਹੜੇ ਅਨੰਦਕਾਰ ਕੀਤੇ ਜਾਂਦੇ ਜੀ ਇਹ ਮਨੁੱਖੀ ਸਾਰੇ ਅਲੱਗਤਾ ਹੀ ਤਰ੍ਹਾਂ ਲਈ ਹੁੰਦਾ ਦੇ ਕਿ ਉੱਥੇ ਜੀ ਨੀ ਸਹਿਜਤਾਰੀ ਸਿੱਖਾਂ ਦੇ ਵੀ ਕੀਤੇ ਜਾਂਦੇ ਔਰ ਅੰਮ੍ਰਿਤਧਾਰੀ ਸਿੱਖਾਂ ਦਾ ਜਿਹੜਾ ਵਿਸ਼ੇਸ਼ ਸਨਮਾਨ ਹੁੰਦਾ ਤੇ ਜਿਹੜੇ ਸਹਿਜਤਾਰੀ ਹੁੰਦੇ ਉਹਨਾਂ ਦਾ ਉਸ ਹਿਸਾਬ ਨਾਲ ਸਨਮਾਨ ਹੁੰਦਾ ਜਿਹੜਾ ਗੁਰੂ ਘਰ ਦਾ ਜਿਹੜਾ ਗੁਰਸਖ ਜੋੜਾ ਹੁੰਦਾ ਉਹਨੂੰ ਜਿਹੜਾ ਵੱਖਰਾ ਸਟੇਜ ਤੇ ਜਿਹੜਾ ਸਨਮਾਨ ਕੀਤਾ ਜਾਂਦਾ ਜੀ ਸੰਤਾਮਾ ਪੁੱਛਣ ਨੂੰ ਕੀ ਅਪੀਲ ਹੈ ਜੀ ਦਾ ਹੌਲੇ ਦੇ ਸਮੇਂ ਅੰਮ੍ਰਿਤਧਾਰੀ ਸਿੱਖ ਬਣੂਗੇ ਸੰਤਾਮਾ ਪਰਖਵਾਲ ਤੋਂ ਮਾਪੁਰਖਵਾਲ ਨੂੰ ਦਿਨ ਰਾਤ ਜਿਹੜਾ ਪ੍ਰ ਜਿੱਥੇ ਜੋੜ ਮੇਲਾ ਵਿੱਚ ਨਗਰਾਂ ਵਿੱਚ ਜਾ ਕੇ ਜਿੱਥੇ ਮਹਾਂਪੁਰਖ ਆਪ ਜਾਂਦੇ ਉੱਥੇ ਚੱਲਦਾ ਵੀਰ ਚੱਕਰਵਰਤੀ ਨਾਂਗਸਨ ਸਾਡੇ ਘੋੜਿਆਂ ਦਾ ਦਲ ਜਿਹੜਾ ਸਾਡਾ ਚੱਕਰਵਰਤੀ ਦਲ ਜਿਹੜਾ ਉਹ ਪਿੰਡ-ਪਿੰਡ ਜਾ ਕੇ ਸ਼ਹਿਰ ਨਗਰ ਵਿੱਚ ਜਾ ਕੇ ਖੰਡੇ ਬਾਟੇ ਦਾ ਅਮਰਤ ਦਾ ਸੰਚਾਰ ਕਰਦਾ ਅਮਰਤ ਦੀ ਪੌਲ ਛਕਾਉਂਦਾ ਔਰ ਉੱਥੇ ਸੇਵਾ ਸਿਮਰਨ ਨਾਲ-ਨਾਲ ਜਪ ਤਪ ਸਮਾਗਮਾਂ ਵਿੱਚ ਆਹਤੇ ਸੰਗਤਾਂ ਨੂੰ ਪ੍ਰੇਰਿਤ ਕਰਦਾ ਜੀ ਖਾਲਸਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਖਾਲਸੇ ਦੇ ਸਾਜਨਾ ਦਿਹਾੜੇ ਨੂੰ ਸਮਰਪਿਤ ਸਾਡੇ ਜੋ ਸ਼ਰੂਮਣੀ ਮਿਸਲ ਆ ਬਾਬਾ ਜੀਵਨ ਸਿੰਘ ਜੀ ਉਹਨਾਂ ਦੇ ਮੁਖੀ ਸਿੰਘ ਸਾਹਿਬ ਬਾਬਾ ਦਲਬੀਰ ਸਿੰਘ ਜੀ ਉਹਨਾਂ ਨੇ ਆਪਣੇ ਸਾਥੀ ਸਿੰਘਾਂ ਦੇ ਸਹਿਯੋਗ ਦੇ ਨਾਲ ਗਰੀਬ ਸਿੱਖ ਬੱਚੇ ਬੱਚੀਆਂ ਦੇ ਆਨੰਦ ਕਾਰਜਾਂ ਦੇ ਸੂਹਿਕ ਪ੍ਰੋਗਰਾਮ ਰੱਖੇ ਸੀ ਤੇ ਬੜੀ ਖੁਸ਼ੀ ਵਾਲੀ ਗੱਲ ਆ ਵੀ ਜਿੱਦ ਦਿਨ ਮੈਨੂੰ ਸੇਵਾਦਾਰੀ ਮਿਲੀ ਆ ਤੇ ਇਹ ਬਾਬਾ ਜੀ 10 ਤਰੀਕ ਨੂੰ ਮੈਨੂੰ ਖੋਲੇ ਮਹੱਲੇ ਤੇ ਮਿਲੇ ਮੇਰਾ ਜਿਹੜਾ ਸਭ ਤੋਂ ਪਹਿਲਾ ਕਿਤੇ ਜਾਣਦਾਰ ਜੇਵਾਂ ਜਿਹੜਾ ਲਿਖਤ ਦੇ ਵਿੱਚ ਬਣਦਾ ਵੀ ਆਪਾਂ ਕਿੱਥੇ ਜਾਣਾ ਉਹ ਸਭ ਤੋਂ ਪਹਿਲਾਂ ਗਰੀਬ ਸਿੱਖ ਬੱਚੇ ਬੱਚੀਆਂ ਦਾ ਬਣਿਆ ਸੀ ਏ ਸਿੰਘ ਸਾਹਿਬ ਉੱਥੇ ਮੈਨੂੰ ਮਿਲੇ ਸੀ ਔਰ ਇਹਨਾਂ ਨੇ ਆਖਿਆ ਜੀ ਵੀ ਇਦਾਂ ਬੱਚੇ ਬੱਚੀਆਂ ਦਾ ਆਨੰਦ ਕਰ ਜਾ ਤੁਸੀਂ ਉਹਨਾ ਮੈਂ ਕਿਹਾ ਜੀ ਇਹ ਪਹਿਲ ਦੇ ਆਧਾਰ ਤੇ ਆ ਪਾਵਾਂਗੇ। ਤੋਂ ਅੱਜ ਆਪਾਂ ਇੱਥੇ ਪਹੁੰਚੇ ਆ ਕਿਉਂਕਿ ਆਪਾਂ ਸਭ ਜਾਣਦੇ ਆ ਸੱਚੇ ਪਾਤਸ਼ਾਹ ਨੇ ਆਖਿਆ ਵਾ ਕਿ ਮਾਤਾ ਪ੍ਰੀਤ ਕਰੇ ਪੁੱਤ ਖਾਏ ਮੀਨੇ ਪ੍ਰੀਤ ਭਈ ਜਲ ਨਾਏ ਸਤਗੁਰ ਪ੍ਰੀਤ ਗੁਰਸਿੱਖ ਮੁਖ ਪਾਈ। ਇੱਕ ਸਿੱਖ ਨੂੰ ਗਰੀਬ ਸਿੱਖ ਦੀ ਮਦਦ ਕਰਨੀ ਚਾਹੀਦੀ ਆ ਬਾਹ ਫੜਨੀ ਚਾਹੀਦੀ ਆ। ਤੋਂ ਇਹ ਜਥੇਦਾਰ ਸਾਹਿਬ ਉਹਨਾਂ ਨੇ ਜਿਹੜਾ ਉਪਰਾਲਾ ਕੀਤਾ ਬੜਾ ਸ਼ਲਾਘਾਯੋਗ ਆ। ਤੇ ਉੱਥੇ ਸ਼ਾਮਲ ਹੋ ਕੇ ਮੈਨੂੰ ਇਹ ਮਹਿਸੂਸ ਹੋ ਰਿਹਾ ਸੀ ਕਿ ਇਹ ਜਥੇਦਾਰ ਸਾਹਿਬ ਜਿਹੜੇ ਨੇ ਸਾਡੇ ਬਾਬਾ ਜੀਵਨ ਸਿੰਘ ਜੀ ਜਿਹੜੇ ਕਿ ਗੁਰੂ ਘਰ ਦੇ ਬੜੇ ਮਹਾਨ ਸ਼ਹੀਦ ਨੇ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਆਪ ਕਿਹਾ ਵੀ ਰੰਗਰੇਟੇ ਗੁਰੂ ਕੇ ਬੇਟੇ ਸਦਾ ਰਹੋ ਪੰਥ ਸੰਗ ਅਮੇਟੇ ਇਹ ਜਿਹੜੇ ਜਥੇਦਾਰ ਸਾਹਿਬ ਨੇ ਇਹ ਬਾਬਾ ਜੀਵਨ ਸਿੰਘ ਦੀ ਉਹਨਾਂ ਦੇ ਅਸਲ ਦੇ ਵਿੱਚ ਵਾਰਿਸ ਨੇ ਜਿਹੜੇ ਉਹਨਾਂ ਦੇ ਸਿਧਾਂਤਾਂ ਨੂੰ ਅੱਗੇ ਤੋਰਦਿਆਂ ਹੋયા ਜਿੱਥੇ ਵੱਖ-ਵੱਖ ਥਾਵਾਂ ਤੇ ਧਰਮ ਪ੍ਰਚਾਰ ਦੇ ਕਾਰਜ ਕਰ ਰਹੇ ਨੇ ਉੱਥੇ ਗਰੀਬ ਬੱਚੇ ਬੱਚੀਆਂ ਦੇ ਲਈ ਵੀ ਵਿਚਰ ਰਹੇ ਨੇ ਦੂਜੀ ਗੱਲ ਮੈਂ ਸ੍ਰੀ ਆਪਣਾ ਕੇਸਗੜ ਸਾਹਿਬ ਤਖਤ ਤੋਂ ਜਦੋਂ ਪੰਥ ਦੇ ਨਾਲ ਆਪਣੇ ਜਜ਼ਬਾਤ ਸਾਂਝੇ ਕੀਤੇ ਆ ਉਹਦੇ ਵਿੱਚ ਇੱਕ ਗੱਲ ਹੈਗੀ ਸੀ ਵੀ ਆਪਾਂ ਗਰੀਬ ਸਿੱਖਾਂ ਦੇ ਘਰਾਂ ਦੇ ਵਿੱਚ ਜਾਵਾਂਗੇ ਉਹਨਾਂ ਨੂੰ ਗੱਲ ਵਕੜੀ ਪਾਵਾਂਗੇ ਉਹਨਾਂ ਦੇ ਵਿੱਚ ਬਹਾਂਗੇ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਆ ਵੀ ਹੁਣ ਤੱਕ ਮੈਂ ਜਿੰਨਾ ਵੀ ਵਿਚਰਿਆ ਜਿਵੇਂ ਅੱਜ ਇੱਥੇ ਵੀ ਆਇਆ ਤੇ ਮੈਨੂੰ ਅੱਜ ਮਹਿਸੂਸ ਹੋ ਰਿਹਾ ਹੈ ਕਿ ਮੈਂ ਆਪਣੇ ਗੁਰ ਭਾਈਆਂ ਦੇ ਵਿੱਚ ਬੈਠਾ ਆਂ ਇਹ ਸਾਰੇ ਸਾਡੇ ਆਪਣੇ ਨੇ ਕਿਉਂਕਿ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ ਜਿਹੜਾ ਜਾਤ ਰੱਖਦਾ ਉਹ ਸਿੱਖ ਨਹੀਂ ਹੁੰਦਾ ਨਾ ਇੱਥੇ ਹੰਕਾਰ ਮੰਨਿਆ ਗਿਆ ਨਾ ਹਿੰਂਡਤਾ ਮੰਨੀ ਗਈ ਤੋਂ ਗੁਰੂ ਪਾਤਸ਼ਾਹ ਦੇ ਬਚਨ ਵੀ ਆਗੇ ਆ ਕਿ ਜਾਣੋ ਜੋਤ ਨਾ ਪੁਛੋ ਜਾਤੀ ਅੱਗੇ ਜਾਤ ਨਾ ਹੈ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਇਹ ਸਿੰਘ ਸਾਹਿਬ ਜਿਹੜੇ ਆ ਬੜੇ ਤਨਦੇਹੀ ਦੇ ਨਾਲ ਉਪਰਾਲੇ ਕਰ ਰਹੇ ਆ ਇਹ ਉਪਰਾਲੇ ਜਿਹੜੇ ਇਸੇ ਤਰ੍ਹਾਂ ਭਵਿੱਖ ਦੇ ਵਿੱਚ ਵੀ ਜਾਰੀ ਰਹਿਣੇ ਚਾਹੀਦੇ ਆ ਔਰ ਮੈਂ ਤੇ ਸਾਰੀ ਸੰਗਤ ਨੂੰ ਹੀ ਅਪੀਲ ਕਰਦਾ ਆਪਣੇ ਪਿੰਡ ਤੇ ਆਪਣੇ ਨਗਰ ਤੇ ਕਿਤੇ ਵੀ ਕੋਈ ਗਰੀਬ ਸਿੱਖ ਹੈਗਾ ਜਾਂ ਕੋਈ ਹੋਰ ਵੀ ਆ ਤੇ ਆਪਾਂ ਸਾਰਿਆਂ ਨੂੰ ਆਪਣੇ ਦਸਵੰਧ ਦੇ ਨਾਲ ਮਦਦ ਕਰਨੀ ਚਾਹੀਦੀ ਆ ਕਿਸੇ ਧੀ ਦੇ ਵਿਆਹ ਤੇ ਕਿਸੇ ਬੱਚੇ ਦੇ ਪੜ੍ਹਾਈ ਦੇ ਉੱਤੇ ਕੁਛ ਨਾ ਕੁਛ ਆਪਾਂ ਨੂੰ ਲਾ ਦੇਣਾ ਚਾਹੀਦਾ ਔਰ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੋਣਗੇ ਜ਼ਮੀਨ ਦੇ ਨਾਲ ਸੰਬੰਧਿਤ ਗਰੀਬ ਸਿੱਖਾਂ ਦੇ ਨਾਲ ਸੰਬੰਧਿਤ ਅੱਧੀ ਰਾਤ ਨੂੰ ਵੀ ਆਪਾਂ ਨੂੰ ਇਹ ਸਿੰਘ ਵਾਜਾ ਮਾਰਨਗੇ ਤੇ ਆਪਾਂ ਉਸੇ ਵੇਲੇ ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਆ ਵਾਹਿਗੁਰੂ ਸਤਾਰਜੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਜੋ ਅੱਜ ਚਾਰ ਢੀਆਂ ਦੇ ਆਨੰਦ ਕਾਰਜ ਕਰਵਾਏ ਗਏ ਆ ਉਹਦੇ ਸਬੰਧ ਵਿੱਚ ਖੂਨਦਾਨ ਕੈਂਪ ਲੱਗਾ ਜਿਸ ਵਿੱਚ ਡਾਕਟਰ ਕਲਦੀਪ ਸਿੰਘ ਜੀ ਕਪੂਰ ਹਸਪੀਟਲ ਸ਼੍ਰੀ ਅਮਰਤਸਰ ਸਾਹਿਬ ਤੋਂ ਆਏ ਨੇ ਅਸੀਂ ਇਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਸਤਿਕਾਰ ਕਰਦੇ ਆ ਸੁਭਚੀ ਟੀਮ ਸਾਡੀ ਇਹਨਾਂ ਦਾ ਸਤਿਕਾਰ ਕਰਦੀ ਆ ਭਾਈ ਗੁਰਦੇਵ ਸਿੰਘ ਜੀ ਭਾਈ ਦਰਵੇ ਦਰਜੀਤ ਸਿੰਘ ਜੀ ਜਿਨ੍ਹਾਂ ਵੱਲੋਂ ਬੜਾ ਵੱਡਾ ਅਪਰਾਲਾ ਕੀਤਾ ਆਇਆ ਗੁਰੂ ਕੇ ਪਿਆਰੋ ਇਸ ਕਰਕੇ ਆਇਆ ਸ਼ਕਤਾਂ ਦਾ ਜੀ ਆਇਆਂ ਸਭ ਦਾ ਧੰਨਵਾਦ ਸਭ ਦਾ ਸਤਿਕਾਰ ਇਸੇ ਤਰ੍ਹਾਂ ਡਾਕਟਰ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਵੀ ਕਿਤੇ ਲੋੜ ਦਾ ਕੰਮ ਕਰਦੇ ਆ ਉੱਥੇ ਪ੍ਰੂਫ ਕਰਕੇ ਤੁਸੀਂ ਕੂਦਾਨ ਕੈਂਪ ਜਰੂਰ ਲਾਇਆ ਕਰੋ ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ